ਹਾਂਜੀ, ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀ। ਇਹ ਕੱਲ ਸਾਢੇ ਕੁ ਤਿੰਨ ਵਜੇ ਪਿੰਡੋਂ ਤੁਰੇ ਤੇ ਪੌਣੇ ਕੁ ਪੰਜ ਵਜੇ ਇਹਨਾਂ ਨੇ ਗੱਡੀ ਦਾ ਛਾਲ ਮਾਰਤੀ।
ਕੀ ਕਾਰਨ ਬਣਿਆ?
ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕੁ ਬੰਦੇ ਆ ਜੀ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਕੁਝ ਵੀਡੀਓ ਸੀ ਉਹਨਾਂ ਕੋਲ, ਉਹਦੀ ਵਾਇਰਲ ਕਰਦੀ ਗੱਲਾਂ ਕਰਦੇ ਸੀਗੇ ਤੇ ਦੋਹੇ ਨਹੀਂ ਬਰਦਾਸ਼ਤ ਕਰ ਸਕੇ, ਦੋਨਾਂ ਨੇ ਸੁਸਾਈਡ ਕਰ ਲਿਆ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੇ?
ਦੋਨਾਂ ਛੱਤੀ ਛੱਤੀ ਸਾਲ ਸੀ।
ਉਹ ਕੌਣ ਨੇ ਜਿਹੜੇ ਬੰਦੇ? ਅੱਛਾ,
ਇੱਕ ਸੈਕਟਰੀ ਆ ਜੀ ਪਿੰਡ ਦੇ ਹੀ ਆਪਣੇ ਤੇ ਉਹਦੇ ਦੋ ਭਤੀਜੇ ਆ ਜੀ।
ਉਹ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਹੈ ਇਸ ਮਾਮਲੇ?
ਪਹਿਲਾਂ ਹੀ ਪਰਚਾ ਚੱਲਦਾ ਸੀ ਨਾ ਆਪਸੀ ਉਹਨਾਂ ਦਾ ਕੇਸ ਚੱਲਦਾ ਪਿਆ ਤੇ ਧਮਕੀ ਦੇ ਕੇਸ ਵਾਪਸ ਲੈ ਲਓ, ਨਹੀਂ ਫਿਰ ਅਸੀਂ
ਕੇਸ ਚੱਲਦਾ ਜੀ।
ਕਿਹੜੇ ਮੁਕੱਦਮੇ 'ਚ ਕੇਸ ਚੱਲਦਾ ਜੀ ਪਹਿਲਾਂ?
ਉਹਦੀ ਆਪਸੀ ਗੱਲ ਹੋਈ ਸੀ ਇਹੀ ਚੱਕਰ 'ਚ।
ਕਿ ਹਾਂ ਮਾਮਲਾ ਦਰਜ ਕਰਾਤਾ?
ਹਾਂਜੀ ਹਾਂਜੀ, ਉਹ ਚੱਲਦਾ ਸੀਗਾ ਤੇ ਦੁਬਾਰਾ ਹੁਣ ਫੇਰ ਕਰ ਗਏ ਕਾਰਵਾਈ।
ਇਹ ਸੁਸਾਈਡ ਦਾ ਕਾਰਨ ਫਿਰ ਇਹੀ ਬਣਿਆ ਵੀ ਜੇ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੋਈ ਹੋਰ ਵੀ ਕੋਈ?
ਤੰਗ ਪਰੇਸ਼ਾਨ ਕਰਦੇ ਹਾਂਜੀ ਹਾਂਜੀ ਤੰਗ ਪਰੇਸ਼ਾਨ ਕਰਦੇ ਸੀਗੇ।
ਕੋਈ ਜਵਾਕ ਹੈ ਪਿੱਛੇ?
ਜਵਾਕ ਤਿੰਨ ਬੱਚੇ, ਦੋ ਕੁੜੀ ਇੱਕ ਮੁੰਡਾ।
ਕਿੰਨੇ ਕੁ
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਮੁੰਡੇ ਦੀ ਉਮਰ ਹੈਗੀ ਸਤਾਰਾਂ ਸਾਲ, ਪੰਦਰਾਂ ਸਾਲ ਦੀ ਕੁੜੀ ਆ ਇੱਕ, ਇੱਕ ਦਸ
ਮੁੰਡਾ ਪਲੱਸ ਟੂ ਕਰਦਾ ਜੀ।
ਕੀ ਮੰਗ ਕਰਦੇ?
ਸਾਲ ਦੀ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਭਾਈ ਨੂੰ ਇਨਸਾਫ ਮਿਲੇ।
ਕੀ ਮੰਗ
ਉਹ ਤਾਂ ਮੁੜਨਾ ਨਹੀਂ, ਉਹ ਇਨਸਾਫ ਮਿਲ ਜੇ ਬਸ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਮੇਰਾ ਬੇਟਾ ਵੱਡਾ।
ਕੀ ਕੀ ਨਾਮ ਸੀ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹ- ਇਹਦੀ ਆਪਣੇ ਜਸਵੰਤ ਸਿੰਘ, ਤੀਹ ਅਠੱਤੀ ਕੁ ਸਾਲ, ਅਠੱਤੀ ਕੁ ਸਾਲ ਦੀ ਉਮਰ ਸੀ ਜੀ।
ਅਠੱਤੀ ਸਾਲ
ਕੀ ਘਟਨਾ ਵਾਪਰੀ? ਮੀਆਂ ਬੀਬੀ ਦੋਨੇ ਸੀ?
ਘਟਨਾ ਇਹ ਮੇਰੇ ਪਿੰਡੇ ਆ ਘਰ ਇੱਕ, ਉਹ ਮੁੰਡੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਹੀ ਗੱਲ ਹੋ ਗਈ। ਦੋ ਢਾਈ ਸਾਲ ਅਖਬਾਰ ਇਹਨਾਂ ਨੇ ਅਖਬਾਰ ਨੂੰ ਹੋਰ ਚੋਂ ਵੀ ਕਢਾਇਆ ਸੀਗਾ ਤੇ ਹੁਣ ਉਹ ਧਮਕੀਆਂ ਦਿੰਦੇ ਸੀ ਇਹਨਾਂ ਨੂੰ ਵੀ ਤ- ਤੁਸੀਂ ਕੇਸ ਵਾਪਸ ਲੈ ਲਓ, ਐਂ ਕਰ ਦਾਂਗੇ ਤੁਹਾਡਾ, ਐਂ ਜਲੂਸ ਕੱਢ ਦਾਂਗੇ, ਇੱਦਾਂ ਆ ਇਹ। ਬਸ ਉਹਨਾਂ ਨੇ ਇਹਨਾਂ ਦੇ ਦਿਮਾਗ 'ਤੇ ਪਰੇਸ਼ਾਨੀ ਪਾਈ ਰੱਖੀ ਬਸ, ਹੋਰ ਘਰ ਦੀ ਕੋਈ ਪ੍ਰੋਬਲਮ ਨਹੀਂ ਸੀ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਸੀਗਾ।
ਫਿਰ ਇਹ ਉਹ ਤੋਂ ਤੰਗ ਆ ਕੇ ਗਏ?
ਹਾਂ, ਉਹਨਾਂ ਤੋਂ ਤੰਗ ਹੋ ਕੇ ਇਹ- ਇਹਨਾਂ ਨੇ ਇਹ ਕੰਮ ਕੀਤਾ ਹੈ ਜੀ।
ਕਿਹੜਾ ਕਦਮ ਚੱਕਿਆ?
ਕੀ ਕਦਮ ਚੁੱਕਿਆ ਇਹਨਾਂ ਨੇ?
ਕੀ ਕਦਮ ਚੱਕਿਆ ਜਿਹੜਾ ਇਹਨਾਂ ਨੇ?
ਨਹਿਰ ਛਾਲ ਮਾਰ ਸੁਸਾਈਡ ਕਰ ਲਿਆ।
ਇਹਨਾਂ ਨੇ ਨਹਿਰ 'ਚ ਛਾਲ ਮਾਰਤੀ ਜੀ।
ਲਾ- ਲਾਸ਼ਾਂ ਬਰਾਮਦ ਹੋ ਗਈਆਂ ਦੋਨਾਂ ਦੀਆਂ?
ਹਾਂ ਜੀ, ਇੱਕ ਲਾਸ਼ ਬਰਾਮਦ ਹੋ ਗਈ ਜੀ ਭਾ- ਮੇਰੇ ਨੂੰਹ ਦੀ ਤੇ ਮੁੰਡੇ ਦੀ ਨਹੀਂ ਹੋਈ
ਭਾਬੀ ਦੀ ਹੋ ਗਈ।
ਕੀ ਮੰਗ ਕਰਦੇ?
ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮਿਲੇ ਸਾਨੂੰ।
ਹੁਣ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਆਪਾਂ ਤਾਂ। ਹਾਂ ਜੀ।
ਇੱਕ ਸਤਾਰਾਂ ਅਠਾਰਾਂ ਦੀ ਦਰਮਿਆਨੀ ਰਾਤ ਨੂੰ ਇੱਕ ਇਟੀਓਸ ਕਾਰ ਗੜੀ ਤੋਂ ਨੀਲੋਂ ਪਰਮਜੀਤ ਸਿੰਘ ਦੇ ਪੰਪ ਦੇ ਕੋਲ, ਪੈਟਰੋਲ ਪੰਪ ਦੇ ਕੋਲ ਖੜੀ ਮਿਲੀ ਸੀ। ਉੱਥੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਸ ਗੱਡੀ ਦੀ ਭਾਲ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਉੱਥੇ ਉਸ ਗੱਡੀ ਨੂੰ ਲੱਭ ਰਹੇ ਸਨ, ਆਏ ਹੋਏ ਸੀ। ਤੇ ਜਦੋਂ ਪਤਾ ਲੱਗਿਆ ਵੀ ਇਹ ਏਡੋਵੇਟ ਦੇ ਹਸਬੰਡ ਵਾਈਫ ਦੀ ਗੱਡੀ ਹੈ ਤੇ ਉਹਨਾਂ ਨੂੰ ਲੱਭਣ ਵਾਸਤੇ ਹੀ ਇੱਥੇ ਆਏ ਨੇ। ਤੇ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਭਾਲ ਕੀਤੀ ਤਾਂ ਉੱਥੇ ਇੱਕ ਮੋਬਾਈਲ ਨੇਹਾ ਦਾ ਤੇ ਚੱਪਲਾਂ ਮਿਲੀਆਂ, ਜਿੱਥੋਂ ਜਾਪਦਾ ਸੀ ਵੀ ਇਹ ਦੋਨੋਂ ਹੀ ਨਹਿਰ ਦੇ ਵਿੱਚ ਛਾਲ ਮਾਰ ਗਏ ਹਨ। ਜਿਵੇਂ ਅੱਜ ਸਵੇਰੇ ਸਾਨੂੰ ਉਹ ਉਹ ਤੱਕ ਖੋਰਾਂ ਦੀ ਮਦਦ ਨਾਲ ਪਤਾ ਲੱਗਾ ਕਿ ਇੱਕ ਨੇਹਾ ਦੀ ਲਾਸ਼ ਸਾਨੂੰ ਮਿਲ ਗਈ ਹੈ, ਜਿਸ ਦੀ ਡੈੱਡ ਬੋਡੀ ਅਸੀਂ ਸਮਰਾਲਾ ਸਿਵਲ ਹਸਪੀਟਲ ਦੇ ਵਿੱਚ ਰਖਾਤੀ ਆ। ਉਹਦੀ ਜਸਵੰਤ ਸਿੰਘ ਜੱਸੀ ਆ ਜੀ ਉਹਦਾ ਨਾਮ, ਇਹ ਨੇਹਾ ਦਾ ਹਸਬੰਡ ਆ ਜੀ ਉਹ, ਤੇ ਉਹਦੀ ਅਜੇ ਦ- ਲਾਸ਼ ਨਹੀਂ ਮਿਲੀ ਜੀ। ਗੋਤਾਖੋਰਾਂ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਇਹ ਮਾਮਲਾ ਮਾਮਲਾ ਕੀ ਹੈ ਜੀ ਇਹ ਕਿ ਉਹਨੇ ਸੁਸਾਈਡ ਕਿਉਂ ਕੀਤੀ, ਪਤਾ ਲੱਗਿਆ ਕੁਛ?
ਉਮਰ ਕਿੰਨੀ ਹੈ?
ਉਹਦੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗ ਰਿਹਾ ਜੀ ਕੋਈ ਕੋਈ ਉਹਨਾਂ ਦਾ ਪਿੰਡ ਦਾ ਹੀ ਕੋਈ ਹੈ ਕੋਈ ਲੜਕਾ, ਜਿਸ ਨਾਲ ਪਹਿਲਾਂ ਉਹਦੇ ਕੋਈ ਤਾਲੁਕਾਤ ਸੀ, ਉਹਦੀ ਕਰਕੇ ਹੀ ਉਹਨਾਂ ਨੇ ਐਡਾ ਵੱਡਾ ਖ- ਖਤਰਨਾਕ ਸਟੈਪ ਚੱਕਿਆ ਜੀ।
ਇਹ ਪਤਾ ਲੱਗਿਆ ਕੁਛ ਉਹਨੇ ਬਲੈਕਮੇਲ ਕਰਦਾ ਸੀ ਉਹਨੂੰ ਕਿ ਕੀ ਕਰਦਾ ਸੀਗਾ ਜੀ ਕੋਈ?
ਇਹ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਵੈਰੀਫਾਈ ਕਰ ਰਹੇ ਹਾਂ। ਜਿਵੇਂ ਵੀ ਤਫਤੀਸ਼ ਅੱਗੇ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਅਸੀਂ ਦੱਸ ਦਾਂਗੇ ਜੀ।
ਬੱਚੇ ਕਿੰਨੇ ਸੀਗੇ?
ਇਹਨਾਂ ਦੇ ਤਿੰਨ ਬੱਚੇ ਨੇ ਜੀ, ਇੱਕ ਲੜਕਾ, ਦੋ ਲੜਕੀਆਂ ਨੇ। ਵੱਡਾ ਲੜਕਾ ਜੀ ਸਤਾਰਾਂ ਸਾਲਾਂ ਦਾ, ਦੂਜੀ ਲੜਕੀ ਪੰਦਰਾਂ ਸਾਲ ਦੀ ਹੈ ਤੇ ਇੱਕ ਤੀਜੀ ਲੜਕੀ ਹਰਗੁਣ, ਉਹ ਦਸ ਕੁ ਸਾਲ ਦੀ ਹੈ। ਤਿੰਨੇ ਬੱਚੇ ਪੜ੍ਹਦੇ ਨੇ ਜੀ। ਇਹ ਹੀਟੋਵੇਟ ਦੇ ਹੈਗੇ ਨੇ ਜੀ। ਜੋ ਵੀ ਹੈਗਾ ਜੀ, ਉਹਨਾਂ ਦੇ ਬਿਆਨਾਂ ਤੇ ਰਾਹੀਂ ਪਰਚਾ ਦੇ ਕੇ ਕਾਰਵਾਈ ਅਮਲ ਚ ਲਿਆਵਾਂਗੇ ਜੀ।
ਡਾਕਟਰ ਨਵਦੀਪ ਸਿੰਘ।